ਜੋ ਸਰਬਜੀਤ ਸਾਡੇ ਪੱਤਰਕਾਰ ਅਜੇ ਵੀ ਇਸ ਖਬਰ ਤੇ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ, ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਕੁਝ ਦੇਰ ਪਹਿਲਾਂ, ਉਹਨਾਂ ਕਿਹਾ ਕਿ ਅਜੇ ਵੀ ਜੋ Sarwan Singh Phillaur ਨੇ ਆਪਣੇ ਆਪ ਨੂੰ ਪਾਕ ਸਾਫ ਹੀ ਦੱਸ ਰਹੇ ਨੇ।
ਸ਼ਹਿਰੀ, ਕਿਉਂਕਿ ਜਿਸ ਤਰੀਕੇ ਨਾਲ ਪੂਰਾ ਮਾਮਲਾ ਸਾਹਮਣੇ ਆਇਆ ਹੈ, ਉਸ ਤੋਂ ਬਾਅਦ ਜਿਸ ਤਰੀਕੇ ED ਵੱਲੋਂ ਦਮਨਵੀਰ ਨੂੰ ਜਦੋਂ ਨੋਟਿਸ ਕੀਤਾ ਗਿਆ ਸੀਗਾ 28 ਫਰਵਰੀ ਨੂੰ, ਉਸ ਵੇਲੇ ਵੀ Sarwan Singh Phillaur ਨੇ ਇਹੀ ਕਿਹਾ ਸੀਗਾ ਕਿ ਉਹ ਪੂਰੇ ਇਸ ਮਾਮਲੇ 'ਚ ਸਾਫ਼ ਹੈਗੇ ਨੇ। ਪਰ ਜਿਸ ਤਰੀਕੇ ਨਾਲ ED ਦਾ ਸ਼ਿਕੰਜਾ ਇਹਨਾਂ ਤੇ ਕੱਸਦਾ ਜਾ ਰਿਹਾ ਹੈਗਾ, ਚੁੰਨੀ ਲਾਲ ਗਾਬਾ ਦੀਆਂ ਜਿੰਨੀਆਂ ਵੀ ਫੈਕਟਰੀਆਂ ਹੈਗੀਆਂ, ਉਹਨਾਂ ਫੈਕਟਰੀਆਂ ਦਾ ਪੂਰਾ ਰਿਕਾਰਡ ਕੀਤਾ ਜਾ ਰਿਹਾ, ਤਲਬ ਕੀਤਾ ਜਾ ਰਿਹਾ। ਉਸ ਤੋਂ ਬਾਅਦ ਵਿਦੇਸ਼ੀ ਜੋ ਪੈਸਾ ਆ ਜਾ ਰਿਹਾ ਹੈਗਾ, ਉਸ ਪੈਸੇ ਦੀ ਪੂਰੀ ਰੂਟ ਨੂੰ ਕਹਿ ਸਕਦੇ ਹਾਂ। ਪਹਿਲੀ ਗੱਲ ਤਾਂ ਇਹ ਕਿ ਇਹ ਇੱਕ ਬਹੁਤ ਵੱਡਾ ਸਕੈਮ ਹੈ, 6000 ਕਰੋੜ ਦੇ ਆਸ-ਪਾਸ ਹੈ ਔਰ ਜਿਹਦੀਆਂ ਜੜ੍ਹਾਂ ਮੈਂ ਪਹਿਲਾਂ ਜਿਸ ਤਰ੍ਹਾਂ ਦੱਸਿਆ ਕਿ ਅਮਰੀਕਾ ਦੇ ਵਿੱਚ ਨੇ, ਕੈਨੇਡਾ ਦੇ ਵਿੱਚ ਔਰ ਮਿਡਲ ਈਸਟ, ਯੂਰਪ ਤੱਕ, ਕਿਉਂਕਿ ਇਹ ਸਾਰਾ ਰੂਟ ਸੀਗਾ। ਉਸੇ ਰੂਟ ਦੇ ਚਲਦਿਆਂ ਹੋਇਆਂ ਲਗਾਤਾਰ ਇਹ ਫੋਰਨ ਜਾ ਰਿਹਾ ਸੀ। ਜਗਦੀਸ਼ ਸਿੰਘ ਭੋਲਾ ਜਿਹੜਾ ਹੈਗਾ ਇਸ ਪੂਰੇ ਮਾਮਲੇ ਦਾ ਪੂਰਾ ਮੁਖੀਆ ਮੰਨਿਆ ਗਿਆ ਸੀ। ਉਸ ਤੋਂ ਬਾਅਦ ਜਿੱਦਾਂ ਕੜੀਆਂ ਪੰਜਾਬ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀਆਂ ਗਈਆਂ, ਤਾਂ ਇਨਵੈਸਟੀਗੇਸ਼ਨ ਦੇ ਚਲਦਿਆਂ ਹਾਲਾਂਕਿ ਪੁਲਿਸ ਵੱਲੋਂ ਇਹ ਗੱਲ ਸਾਹਮਣੇ ਨਹੀਂ ਆਇਆ ਸੀ ਕਿ ਮੰਤਰੀਆਂ ਦੇ ਵੀ ਸ਼ਾਮਲ ਆ, ਪਰ ਭੋਲਾ ਜਿਸ ਤਰੀਕੇ ਨਾਲ ਸਾਹਮਣੇ ਆਇਆ ਹੈ, ਮੀਡੀਆ ਦੇ ਸਾਹਮਣੇ ਉਹਨੇ ਬੋਲਿਆ ਹੈਗਾ ਹੈ ਔਰ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ED ਵੱਲੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ, ਭੋਲਾ ਬਕਾਇਦਾ ED ਦੇ ਸਾਹਮਣੇ ਉਹਦੀ ਸਟੇਟਮੈਂਟ ਹੋਈ ਹੈ ਔਰ ਉਸ ਸਟੇਟਮੈਂਟ ਦੇ ਵਿੱਚ ਵੀ ਉਹਨੇ ਮੰਤਰੀਆਂ ਦੇ ਨਾਮ ਸ਼ਰੇਆਮ ਲਏ ਨੇ, ਅਜਿਹਾ ਜਿਹੜਾ ਕਿ ਮੰਨਣਾ ਹੈਗਾ ਸੂਤਰਾਂ ਦੇ ਮੁਤਾਬਕ। ਪਰ ਉਸ ਤੋਂ ਬਾਅਦ ਲਗਾਤਾਰ ਪ੍ਰੈਸ਼ਰ ਬਣ ਰਿਹਾ ਸੀ। ਉਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਦਾਂ ਰਿਜ਼ਲਟ ਜਿਹੜੇ ਹੈਗੇ ਨੇ, ਨਤੀਜੇ ਜਿਹੜੇ ਹੈਗੇ ਨੇ, ਪੰਜਾਬ ਦੇ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਹੈਗਾ ਉਹ ਭਰਿਆ ਹੋਇਆ ਇਸ ਪੂਰੇ ਡਰੱਗਸ ਨੂੰ ਲੈ ਕੇ ਔਰ ਮੰਤਰੀਆਂ ਦੇ ਨਾਮ ਸ਼ਰੇਆਮ ਕਹਿ ਸਕਦੇ ਹਾਂ ਕਿ ਬੱਚੇ ਬੱਚੇ ਦੀ ਜ਼ੁਬਾਨ ਤੇ ਕਿ ਪੰਜਾਬ ਦੇ ਵਿੱਚ ਡਰੱਗਸ ਦਾ ਕਾਰੋਬਾਰ ਕੌਣ ਕਰ ਰਿਹਾ ਹੈ। ਉਸੇ ਦੇ ਚਲਦਿਆਂ ਸਰਕਾਰ ਪ੍ਰੈਸ਼ਰ 'ਚ ਜ਼ਰੂਰ ਸੀਗੀ ਔਰ ਉਸ ਪ੍ਰੈਸ਼ਰ ਦੇ ਚਲਦਿਆਂ ਅੱਜ ਜਿਹੜਾ ਹੈਗਾ ਇਹ ਅਸਤੀਫਾ ਦਿੱਤਾ ਗਿਆ। ਹਾਲਾਂਕਿ Sarwan Singh Phillaur ਦਾ ਇਹ ਕਹਿਣਾ ਹੈਗਾ ਕਿ ED ਵੱਲੋਂ ਜੋ ਉਹਨਾਂ ਨੂੰ ਸੰਮਣ ਉਹਨਾਂ ਦੇ ਬੇਟੇ ਨੂੰ ਭੇਜੇ ਗਏ ਸਨ, ਉਹ ਸੰਮਣਾਂ ਦੇ ਚਲਦਿਆਂ ਮਿਲ ਗਏ ਨੇ ਔਰ ਸੰਮਣ ਦੇ ਚਲਦਿਆਂ ਉਹਨਾਂ ਨੈਤਿਕਤਾ ਦੇ ਆਧਾਰ ਤੇ ਇਹ ਅਸਤੀਫਾ ਦਿੱਤਾ ਹੈ। ਪਰ ਇਸ ਅਸਤੀਫੇ ਦੇ ਪਿੱਛੇ ਅਗਰ ਕਹਿ ਸਕਦੇ ਹਾਂ ਤਾਂ ਕਿਤੇ ਨਾ ਕਿਤੇ ਪਾਰਟੀ ਹਾਈਕਮਾਨ, ਪਾਰਟੀ ਪ੍ਰਧਾਨ ਦਾ ਪੂਰਾ ਕਹਿ ਸਕਦੇ ਹਾਂ ਕਿ ਪ੍ਰੈਸ਼ਰ ਹੋ ਸਕਦਾ, ਉਸ ਤੋਂ ਬਾਅਦ ਹੀ ਇਹ ਅਸਤੀਫਾ ਹੋਇਆ।
ਸਰਬਜੀਤ, ਇਹਨਾਂ ਵੱਲੋਂ ਬੇਸ਼ੱਕ ਇਹ ਕਹਿ ਦਿੱਤਾ ਗਿਆ ਕਿ ਮੰਤਰੀ ਪਦ ਤੋਂ ਉਹ ਅਸਤੀਫਾ ਜ਼ਰੂਰ ਦੇ ਰਹੇ ਨੇ ਔਰ ਦੂਜੀ ਗੱਲ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਜੇ ਉਹਨਾਂ ਦਾ ਨਾਮ ਤੇ ਮੋਹਰ ਲੱਗ ਜਾਂਦੀ ਹੈ, ਯਾਨੀ ਕਿ ਜੇ ਉਹਨਾਂ ਦਾ ਨਾਮ ਇਸ ਦੇ ਵਿੱਚ ਸ਼ਾਮਿਲ ਆਂਦਾ, ਉਹਨਾਂ ਦੇ ਬੇਟੇ ਦਮਨਵੀਰ ਦਾ ਨਾਮ ਸ਼ਾਮਿਲ ਹੁੰਦਾ, ਤਾਂ ਉਹ ਰਾਜਨੀਤੀ ਛੱਡ ਦੇਣਗੇ। ਇਹ ਬਹੁਤ ਵੱਡੀ ਆਪਣੇ ਆਪ 'ਚ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ।
ਬਿਲਕੁਲ ਸ਼ਹਿਰੀ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਦਾਅਵਾ ਜ਼ਰੂਰ ਕੀਤਾ ਕਿ ਅਗਰ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਸ਼ਾਮਿਲ ਹੋਇਆ ਮਿਲਦਾ ਹੈ ਤਾਂ ਉਹ ਰਾਜਨੀਤੀ ਛੱਡ ਦੇਣਗੇ। ਪਰ ਸਾਫ਼ ਤੌਰ ਤੇ ED ਵੱਲੋਂ ਬਕਾਇਦਾ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਔਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜਾ ਹੈਗੇ ਨੇ ਇਸ ਗੱਲ ਦੇ ਸਬੂਤ ਮਿਲੇ ਨੇ ਔਰ ਸੰਮਣ ਜਿਹੜੇ ਹੈਗੇ ਨੇ ਜਾਰੀ ਕੀਤੇ ਗਏ ਨੇ ਪੁੱਛਗਿੱਛ ਲਈ। ਅਗਰ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਸੀਗਾ ਤਾਂ ED ਵੱਲੋਂ ਬਾਰ-ਬਾਰ ਜੋ ਸੰਮਣ ਭੇਜੇ ਜਾ ਰਹੇ ਸਨ ਤਾਂ Sarwan Singh Phillaur ਦੇ ਬੇਟੇ ਜਿਹੜੇ ਦਮਨਵੀਰ ਸਿੰਘ ਸਨ, ਉਹ ਕਿਉਂ ਨਹੀਂ ਪੇਸ਼ ਹੋਏ? ਜਲੰਧਰ ਦੇ ਵਿੱਚ ਆਫਿਸ ਹੈ, ਉੱਥੇ ਪੇਸ਼ ਹੋਣਾ ਬਣਦਾ ਸੀਗਾ ਔਰ ਜਵਾਬ ਦੇਣੇ ਸੀ। ਔਰ ਉਸ ਤੋਂ ਬਾਅਦ ਅੱਜ ਫੇਰ ਦੁਬਾਰਾ ਤੋਂ ਸੰਮਣ ਜਿਹੜੇ ਹੈਗੇ ਨੇ ਭੇਜੇ ਗਏ ਸਨ, ਉਸ ਤੋਂ ਬਾਅਦ ਹੀ ਇਹ ਅਸਤੀਫਾ ਹੋਇਆ। ਹਾਲਾਂਕਿ ਇਹ ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਸੀ ਦਮਨਵੀਰ ਦੇ ਪਿਤਾ ਸਰਵਨ ਸਿੰਘ ਫਿਲੌਰ ਦਾ ਕਿ ਸੰਮਨ ਜਿਹੜੇ ਹੈਗੇ ਨੇ ਉਹਨਾਂ ਨੂੰ ਮਿਲੇ ਔਰ ਸੰਮਨ ਦੇ ਬਾਅਦ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਇਹ ਪੂਰਾ ਅਸਤੀਫਾ ਦਿੱਤਾ ਹੈਗਾ।
ਸਰਬਜੀਤ, ਲੋਕ ਸਭਾ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਨਤੀਜੇ ਆਏ ਨੇ, ਉਹਨਾਂ ਦੇ ਵਿੱਚ ਹਾਰ ਦਾ ਖਾਮਿਆਜ਼ਾ ਸਰਵਨ ਸਿੰਘ ਫਿਲੌਰ ਨੂੰ ਭੁਗਤਣਾ ਪਿਆ ਜਾਂ ਫਿਰ ਦਮਨਵੀਰ ਦੇ ਨਾਮ ਤੇ ਜਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ ਉਸ ਦਾ, ਤੁਸੀਂ ਕੀ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਦੋ ਗੱਲਾਂ ਨੇ ਇਸ ਪੂਰੇ ਮਾਮਲੇ ਦੇ ਵਿੱਚ। ਇੱਕ ਤਾਂ ਪਹਿਲਾਂ ਸੀਗਾ ਜੋ ਚੋਣਾਂ ਦੇ ਨਤੀਜੇ ਆਏ ਨੇ, ਚੋਣਾਂ ਦੇ ਨਤੀਜੇ ਤੋਂ ਅਕਾਲੀ ਦਲ ਜਿਹੜਾ ਹੈਗਾ ਨਾ ਖੁਸ਼ ਆ। ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਇਹ ਮੁੱਦਾ ਬਾਰ-ਬਾਰ ਉੱਠਿਆ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਕਾਰੋਬਾਰ ਹੈ, ਉਸ ਨਸ਼ੇ ਦੇ ਕਾਰੋਬਾਰ ਕਰਕੇ ਸਰਕਾਰ ਦੀ ਜਿਹੜੀ ਛਵੀ ਖਰਾਬ ਹੋਈ ਹੈ। ਦੂਜਾ ਮਾਈਨਿੰਗਸ ਨੂੰ ਲੈ ਕੇ, ਹਾਲਾਂਕਿ ਮਾਈਨਿੰਗਸ ਦੇ ਵਿੱਚ ਵੀ ਜਿਹੜੇ ਹੈਗੇ ਨੇ ਰਾਜਨੀਤਿਕ ਨੇਤਾਵਾਂ ਦਾ ਹੱਥ ਜ਼ਰੂਰ ਸਾਹਮਣੇ ਆ ਰਿਹਾ ਹੈਗਾ, ਪਰ ਉਹਦਾ ਖੁਲਾਸਾ ਹਲੇ ਹੋਣਾ ਬਾਕੀ ਹੈ, ਕੌਣ ਕੌਣ ਦੇ ਵਿੱਚ ਸ਼ਾਮਿਲ ਹੈ। ਪਰ ਫਿਲਹਾਲ ਜੋ ਨਸ਼ਿਆਂ ਦਾ ਮਾਮਲਾ ਸੀ, ਇਹਨਾਂ ਨਸ਼ਿਆਂ ਦੇ ਮਾਮਲਿਆਂ ਦੇ ਵਿੱਚ ਦੋ ਨਾਮ ਚੋਣਾਂ ਤੋਂ ਪਹਿਲਾਂ ਹੀ ਲੋਕਾਂ ਦੇ ਸਾਹਮਣੇ ਆ ਗਏ ਸਨ। ਜਿਸ ਤਰ੍ਹਾਂ ਜਗਦੀਸ਼ ਸਿੰਘ ਭੋਲਾ ਨੇ ਦਾਅਵਾ ਕੀਤਾ ਸੀਗਾ, ਉਹਨਾਂ 'ਚ ਇੱਕ ਨਾਮ ਸਰਵਨ ਸਿੰਘ ਫਿਲੌਰ ਦਾ ਸੀਗਾ ਔਰ ਦੂਜਾ ਜੋ ਨਾਮ ਸੀਗਾ ਉਹ ਮਾਝੇ ਦੇ ਇੱਕ ਕੈਬਨਿਟ ਮਿਨਿਸਟਰ ਦਾ ਹੈਗਾ ਹੈ ਔਰ ਸ਼ਰੇਆਮ ਨਾਮ ਲਿਆ ਗਿਆ ਮੀਡੀਆ ਦੇ ਸਾਹਮਣੇ। ਹਾਲਾਂਕਿ ਅਕਾਲੀ ਦਲ ਵੱਲੋਂ ਕਹਿ ਸਕਦੇ ਹਾਂ ਕਿ ਕਲੀਨ ਚਿੱਟ ਦੇ ਦਿੱਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਸ ਤਰ੍ਹਾਂ ਨਹੀਂ ਹੈਗਾ, ਪਰ ਜੋ ਲੋਕਾਂ ਦੇ ਵਿੱਚ, ਜੋ ਆਵਾਮ ਦੇ ਵਿੱਚ, ਜੋ ਪੰਜਾਬ ਦੇ ਲੋਕਾਂ ਨੇ ਕਹਿ ਸਕਦੇ ਹਾਂ ਕਿ ਨਾਮ ਹੈ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਮਿਨਿਸਟਰ ਜਿਹੜੇ ਹੈਗੇ ਡਰੱਗਸ ਦੇ ਕਾਰੋਬਾਰ ਦੇ ਪਿੱਛੇ ਹੈ, ਤਾਂ ਸ਼ਾਇਦ ਉਸਦਾ ਜਵਾਬ ਆਰਾਮ ਨਾਲ ਮਿਲ ਜਾਂਦਾ। ਔਰ ਇਹੀ ਇੱਕ ਵੱਡਾ ਕਾਰਨ ਹੈ ਕਿ ਡਰੱਗਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਜੋ ਇਮੇਜ ਖਰਾਬ ਹੋਈ ਆ, ਉਸੇ ਇਮੇਜ ਨੂੰ ਕਹਿ ਸਕਦੇ ਹਾਂ ਬਰਕਰਾਰ ਰੱਖਣ ਦੇ ਲਈ ਇਹ ਅਸਤੀਫਾ ਹੋਇਆ। ਹੁਣ ਦੇਖਣਾ ਇਹ ਹੋਊਗਾ ਜੋ ਮਾਝੇ ਦੇ ਮੰਤਰੀ ਦਾ ਨਾਮ ਸਾਹਮਣੇ ਆਇਆ ਸੀਗਾ, ਕਿਆ ਉਹਨਾਂ ਤੇ ਵੀ ਪ੍ਰੈਸ਼ਰ ਹੈਗਾ ਜਾਂ ਕਿਸੇ ਹੋਰ ਵਜ੍ਹਾ ਕਰਕੇ ਉਹ ਉਹਨਾਂ ਦਾ ਅਸਤੀਫਾ ਹੁੰਦਾ ਹੈ? ਇਹ ਕਾਫੀ ਦਿਲਚਸਪ ਸਵਾਲ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮਾਝੇ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੂਚਾਲ ਆ ਸਕਦਾ ਹੈ।
ਸਰਬਜੀਤ, ਅਖੀਰ ਦੇ ਵਿੱਚ ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ ਕਿ ਜਗਦੀਸ਼ ਭੋਲਾ ਨੇ ਜਦੋਂ ਦੇ ਵੀ ਇਹਨਾਂ ਕੈਬਨਿਟ ਮੰਤਰੀਆਂ ਦੇ ਨਾਮ ਸਾਹਮਣੇ ਲਿਆਂਦੇ ਤਾਂ ਮੀਡੀਆ ਤੋਂ ਉਸ ਨੂੰ ਕਾਫੀ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੰਜਾਬ ਪੁਲਿਸ ਦਾ ਕਾਫੀ ਦਬਾਅ ਜਗਦੀਸ਼ ਭੋਲਾ ਦੇ ਉੱਤੇ ਦੇਖਿਆ ਜਾ ਰਿਹਾ ਸੀ, ਕਿਉਂਕਿ ਜਗਦੀਸ਼ ਭੋਲਾ ਨੇ ਜਿਸ ਵੇਲੇ ਕੋਰਟ ਦੇ ਵਿੱਚ ਲਿਆਂਦਾ ਗਿਆ ਸੀ, ਜਗਦੀਸ਼ ਭੋਲਾ ਨੇ ਇਸ ਗੱਲ ਨੂੰ ਖੁਦ ਕਿਹਾ ਸੀ ਕਿ ਮੈਂ ਕਿਸੇ ਤੀਸਰੇ ਮੰਤਰੀ ਦਾ ਨਾਮ ਹੁਣ ਨਹੀਂ ਲੈ ਸਕਦਾ ਕਿਉਂਕਿ ਮੇਰੇ ਨਾਲ ਬਹੁਤ ਬੁਰਾ ਸਲੂਕ ਉਸ ਤੋਂ ਬਾਅਦ ਕੀਤਾ ਜਾਂਦਾ ਹੈ। ਇਹ ਗੱਲ ਜਗਦੀਸ਼ ਭੋਲਾ ਦੇ ਵੱਲੋਂ ਕਹੀ ਗਈ ਸੀ। ਪਰ ਜਿਸ ਤਰ੍ਹਾਂ ਸਰਵਨ ਸਿੰਘ ਫਿਲੌਰ ਦੇ ਵੱਲੋਂ ਅੱਜ ਅਸਤੀਫਾ ਸੌਂਪ ਦਿੱਤਾ ਗਿਆ, ਤਾਂ ਕੀ ਲੱਗਦਾ ਜਿਸ ਤੀਸਰੇ ਮੰਤਰੀ ਦਾ ਜਗਦੀਸ਼ ਭੋਲਾ ਦੇ ਵੱਲੋਂ ਅਜੇ ਤੱਕ ਨਾਮ ਨਹੀਂ ਲਿੱਤਾ ਗਿਆ, ਉਹ ਨਾਮ ਵੀ ਜਲਦ ਹੀ ਸਾਹਮਣੇ ਆ ਜਾਏਗਾ?
ਦੇਖੋ, ਪੂਰੇ ਮਾਮਲੇ ਦਾ ਜੋ ਖੁਲਾਸਾ ਕੀਤਾ ਗਿਆ ਉਹ ਬਕਾਇਦਾ ਤੌਰ ਤੇ ਜਗਦੀਸ਼ ਸਿੰਘ ਭੋਲਾ ਵੱਲੋਂ ਕੋਰਟ ਦੇ ਬਾਹਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਕੀਤਾ ਗਿਆ। ਹਾਲਾਂਕਿ ਬਕਾਇਦਾ ਕੋਈ ਉਸ ਤਰ੍ਹਾਂ ਦਾ ਨਹੀਂ ਸੀਗਾ, ਪਰ ਉਸ ਤੋਂ ਬਾਅਦ ਜਦੋਂ ਨਾਮ ਸਾਹਮਣੇ ਆਇਆ ਤਾਂ ਜਗਦੀਸ਼ ਸਿੰਘ ਭੋਲਾ ਦੀ ਜਦੋਂ ਵੀ ਪੇਸ਼ੀ, ਅੱਜ ਵੀ ਪੇਸ਼ੀ ਉਹਨਾਂ ਦੀ ਮੋਹਾਲੀ ਕੋਰਟ ਦੇ ਵਿੱਚ ਆ, ਉਸ ਤੋਂ ਬਾਅਦ ਬਕਾਇਦਾ ਪੁਲਿਸ ਜਿਹੜਾ ਹੈਗਾ ਇਹ ਪੁਲਿਸ ਤੰਤਰ ਇਸ ਤਰੀਕੇ ਨਾਲ ਫੈਲਾ ਦਿੱਤਾ ਕਿ ਮੀਡੀਆ ਦੇ ਨਾਲ ਭੋਲਾ ਗੱਲਬਾਤ ਨਾ ਕਰ ਸਕੇ। ਔਰ ਇਹ ਵੀ ਜੋ ਜਾਣਕਾਰੀ ਮਿਲੀ ਸੀ ਕਿ ਪੁਲਿਸ ਵਾਲਿਆਂ ਨੂੰ ਬਕਾਇਦਾ ਤਾਕੀਦ ਕੀਤੀ ਗਈ ਹੈ ਕਿ ਅਗਰ ਕਿਸੇ ਵੀ ਮੀਡੀਆ ਦੇ ਨਾਲ ਭੋਲਾ ਗੱਲਬਾਤ ਕਰਦਾ ਪਾਇਆ ਗਿਆ ਤਾਂ ਉਸ ਪੁਲਿਸ ਅਫਸਰ ਨੂੰ ਜਿਹੜਾ ਹੈਗਾ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕਹਿ ਸਕਦੇ ਹਾਂ ਇੱਕ ਪ੍ਰੈਸ਼ਰ ਹੈ। ਔਰ ਉਸ ਤੋਂ ਬਾਅਦ ਜਗਦੀਸ਼ ਸਿੰਘ ਭੋਲਾ ਵੀ ਕਾਫੀ ਵਾਰੀ ਕਹਿ ਚੁੱਕਿਆ ਕਿ ਉਹਦੇ ਨਾਲ ਬਹੁਤ ਬੁਰਾ ਵਿਵਹਾਰ ਹੋਇਆ ਹੈ ਇਸ ਪੂਰੇ ਮਾਮਲੇ ਤੋਂ ਬਾਅਦ, ਜਿਸ ਤਰ੍ਹਾਂ ਦਾ ਉਹਨਾਂ ਖੁਲਾਸਾ ਕੀਤਾ ਹੈਗਾ। ਪਰ ਗੱਲ ਇਹੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਬੈਕਫੁੱਟ ਤੇ ਜ਼ਰੂਰ ਸੀਗੀ ਇਸ ਪੂਰੇ ਮਾਮਲੇ ਨੂੰ ਲੈ ਕੇ ਔਰ ਉਹਦੇ ਦੇ ਚਲਦਿਆਂ ਆਪਣੀ ਇੱਕ ਇਮੇਜ ਕਹਿ ਸਕਦੇ ਹਾਂ ਕਿ ਸਾਫ਼ ਸੁਥਰੀ ਕਰਨ ਦੇ ਲਈ ਸਰਕਾਰ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈਗੀ ਹੈ। ਪਰ ਦੇਖਣਾ ਇਹ ਹੋਊਗਾ ਕਿ ਜੋ ਮਾਝੇ ਦਾ ਮੰਤਰੀ ਹੈਗਾ ਉਸ ਮੰਤਰੀ ਦੇ ਉੱਤੇ ਸਰਕਾਰ ਕੀ ਕਾਰਵਾਈ ਕਰਦੀ ਹੈਗੀ ਹੈ।